ਪਿਛਲੇ ਦਿਨੀ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਪਾਰਲੀਮੈਂਟ kangana ranaut ਦੇ ਨਾਲ ਚੰਡੀਗੜ੍ਹ ਏਅਰਪੋਰਟ ਦੇ ਵਿੱਚ ਤਲਾਸ਼ੀ ਤੋਂ ਬਾਅਦ ਇੱਕ ਵਿਵਾਦ ਹੋਇਆ ਤੇ ਫਿਰ kangana ranaut ਵੱਲੋਂ ਇੱਕ ਅਜਿਹੀ ਟਿੱਪਣੀ ਕੀਤੀ ਗਈ ਕਿ ਪੰਜਾਬ ਦੇ ਵਿੱਚ ਅੱਤਵਾਦ ਫਿਰ ਉੱਭਰ ਰਿਹਾ ਔਰ ਉਸ ਤੋਂ ਬਾਅਦ ਇੱਕ ਐਕਸ਼ਨ ਹਰਿਆਣੇ ਦੇ ਵਿੱਚ ਹੁੰਦਾ ਕਿ ਦੋ ਨੌਜਵਾਨਾਂ ਵੱਲੋਂ ਇੱਕ ਸਿੱਖ ਕਾਰੋਬਾਰੀ ਨੂੰ ਇਸ ਕਰਕੇ ਕੁੱਟਿਆ ਜਾਂਦਾ ਕਿ ਉਹ ਕਹਿੰਦੇ ਕਿ ਖਾਲਿਸਤਾਨੀ ਆ। ਤੇ ਉਸ ਤੋਂ ਬਾਅਦ ਹਰਿਆਣਾ ਸਰਕਾਰ ਹਰਕਤ ਦੇ ਵਿੱਚ ਆਉਂਦੀ ਹੈ। sp kaithal ਉਹਨਾਂ ਵੱਲੋਂ ਇੱਕ SIT ਬਣਾਈ ਜਾਂਦੀ ਹੈ। SIT ਦੇ ਮੁਖੀ ਡੀਐਸਪੀ ਗੁਰਵਿੰਦਰ ਸਿੰਘ ਹੋਣੀ ਲਗਾਏ ਜਾਂਦੇ ਨੇ। ਪੂਰਾ ਵਾਰਦਾਤ ਕੀ, ਪੂਰੀ ਕਾਂਡ ਕੀ ਆ, ਇਸ ਮਸਲੇ ਦੇ ਵਿੱਚ ਅਸੀਂ ਡੀਐਸਪੀ ਗੁਰਵਿੰਦਰ ਸਿੰਘ ਹੋਣਾ ਦੇ ਨਾਲ ਗੱਲਬਾਤ ਕੀਤੀ। ਜਿਹੜੀ ਉਸ ਦਿਨ ਉਹ ਵਾਪਰਿਆ, ਉਸ ਮਸਲੇ ਦੇ ਵਿੱਚ ਕਿੰਨੇ ਕੁ ਲੋਕ ਤੁਸੀਂ ਹੁਣ ਤੱਕ ਗ੍ਰਿਫਤਾਰ ਕਰ ਲਏ ਔਰ ਕਿਸ ਆਈਪੀਸੀ ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਜੀ?
ਇਹਦਾ ਜੀ ਮੁਕੱਦਮਾ ਹੈਗਾ 323, 341 300, 323, 341, 295 ਏ, 506 ਤੇ 308 ਆਈਪੀਸੀ।
ਜੀ। ਜੀ। ਜੀ।
ਇਹਦੇ ਦੋ ਹੀ ਕਲਪ੍ਰਿਟ ਸੀਗੇ ਜੀ, ਦੋ ਹੀ ਅਰੈਸਟ ਕਰ ਲਏ ਅਸੀਂ, ਅੱਜ ਪੇਸ਼ ਕਰਾਂਗੇ।
ਅੱਛਾ, ਇਹ ਕਿੱਥੋਂ ਦੇ ਰਹਿਣ ਵਾਲੇ ਸੀ ਮੁੰਡੇ ਜੀ?
ਹੈਲੋ?
ਮੈਂ ਕਿਹਾ ਮੁੰਡੇ ਕਿੱਥੋਂ ਦੇ ਰਹਿਣ ਵਾਲੇ ਸੀ ਜੀ?
ਮੁੰਡੇ ਲੋਕਲ ਆ ਜੀ, ਕੈਥਲ ਦੇ। ਇੱਕ ਬੇਸਿਕਲੀ ਜੀਂਦ ਡਿਸਟ੍ਰਿਕਟ ਦਾ, ਪਰ ਰਹਿੰਦਾ ਕੈਥਲ ਹੀ ਆ ਉਹ।
ਇਹਨਾਂ ਦਾ ਕੋਈ ਪਾਸਟ ਪਿਛੋਕੜ ਕੀ ਹੈ ਜੀ, ਕੋਈ ਕ੍ਰਿਮੀਨਲ ਬੈਕਗ੍ਰਾਉਂਡ ਕੋਈ?
ਇੱਕ ਮੁੰਡਾ ਹੈਗਾ, ਉਹਦੇ ਅਗੇਂਸਟ ਹੈਗੇ ਨੇ ਆਰਮਜ਼ ਐਕਟ ਦੇ ਦੋ ਪਰਚੇ।
ਜੀ।
ਹਾਂਜੀ ਹਾਂਜੀ।
ਤੇ ਇਹਨਾਂ ਨੇ ਲੜਾਈ ਝਗੜਾ ਕਿ ਵਾਕਈ ਉਹਨੂੰ ਖਾਲਿਸਤਾਨੀ ਕਹਿ ਕੇ ਉਸ ਉਹ ਕਾਰੋਬਾਰੀ ਦੀ ਕੁੱਟਮਾਰ ਕੀਤੀ ਜਿਹੜਾ ਸੁਖਵਿੰਦਰ ਸਿੰਘ ਸੀ ਜੀ?
ਤਾਂ ਜੀ ਇਹਦੇ ਗੱਲ ਤੇ ਤਾਂ ਹਾਲੇ ਇਨਵੈਸਟੀਗੇਸ਼ਨ ਜਾਰੀ ਹੈ। ਲੜਾਈ ਝਗੜਾ ਤਾਂ ਕੀਤਾ ਹੀ ਹੈ ਇਹਨਾਂ ਨੇ।
ਜੀ।
ਠੀਕ ਹੈ ਜੀ।
ਜੀ।
ਉਹਦੇ 'ਚ ਤਾਂ ਹੈ ਹੀ ਹੈ ਕਿਉਂਕਿ ਸੱਟ ਵੱਜੀ ਉਹਨੂੰ ਸੁਖਵਿੰਦਰ ਸਿੰਘ ਨੂੰ।
ਜੀ।
ਹਾਂਜੀ ਹਾਂਜੀ, ਬਾਕੀ ਗੱਲਾਂ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਾਲੇ।
ਜੀ।
ਅੱਜ ਪੇਸ਼ ਕਰਨਾ ਰਿਮਾਂਡ ਲੈ ਕੇ ਜੀ, ਫਿਰ ਦੇਖਦੇ ਹਾਂ ਫਿਰ। ਠੀਕ ਹੈ।
ਬਸ ਇਹ ਉਹਨਾਂ ਸੁਖਵਿੰਦਰ ਸਿੰਘ ਹੋਣਾ ਨੇ ਪਛਾਣ ਲਏ ਕਿ ਇਹੀ ਹੈ ਬੰਦੇ ਜੀ?
ਹਾਂਜੀ ਹਾਂਜੀ ਹਾਂਜੀ, ਇਹੀ ਨੇ ਜਿਹੜੇ ਆਈ ਵਿਟਨੈਸ ਤੇ ਉਹਨਾਂ ਨੇ ਪਛਾਣ ਲਿਆ।
ਅੱਛਾ, ਇੱਕ ਤੁਸੀਂ ਤਾਂ ਬੜਾ ਜਲਦੀ ਇਸ ਤੇ ਹਰਿਆਣਾ ਪੁਲਿਸ ਨੇ, ਕੈਥਲ ਪੁਲਿਸ ਨੇ ਕੰਮ ਕੀਤਾ ਕਿ ਨਾ ਰਾਤ ਦੇ ਹਨੇਰੇ ਦੇ ਵਿੱਚ ਵੀ ਤੁਸੀਂ ਇਹ ਬੰਦੇ ਟਰੇਸ ਕਰ ਲਏ ਵਿਦਇਨ ਟਾਈਮ।
ਹਾਂਜੀ ਜੀ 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 ਜੀ।
ਤੇ ਇਹ ਕਿਵੇਂ ਕਲੂ ਕਿੱਥੋਂ ਜੀ, ਕੁਝ ਪਤਾ ਲੱਗਾ ਸੀ ਇਹਨਾਂ ਬਾਰੇ ਜੀ ਕੁਝ?
ਇਸ ਤਰ੍ਹਾਂ ਜੀ ਕਿ ਥੋੜਾ ਜਿਹਾ ਨਾ ਅੱਧਾ ਪਚੱਧਾ ਇਹਦਾ ਨੰਬਰ ਥੋੜਾ ਬੜਾ ਜਿਸ ਤਰ੍ਹਾਂ ਸਟਾਰਟਿੰਗ ਦਾ ਨੰਬਰ ਸੀਗਾ ਇੱਕ ਤਾਂ,
ਜੀ।
ਉਹਦੀ ਅਸੀਂ ਡਿਟੇਲ ਕਢਾਈ ਸਟਾਰਟਿੰਗ ਵਾਲੇ ਨੰਬਰਾਂ ਦੀ।
ਜੀ।
ਠੀਕ ਹੈ।
ਜੀ।
ਸਟਾਰਟਿੰਗ ਮੀਨਸ ਥੋੜਾ ਜਿਹਾ ਅੱਧਾ ਕੁ ਨੰਬਰ ਇਹਦਾ ਸੀਗਾ ਮੇਨ ਪਹਿਲਾ।
ਜੀ।
ਠੀਕ ਹੈ ਜੀ, ਜਿਹੜਾ ਆਈ ਵਿਟਨੈਸ ਸੀਗਾ ਉਹਨੇ ਨੋਟ ਕੀਤਾ ਸੀ।
ਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣਾ ਸੀਸੀਟੀਵੀ ਕੈਮਰਾ ਦੀ ਫੁਟੇਜ ਜਿਹੜੀ ਹੈਗੀ ਨੇ ਉਹਨਾਂ ਦੇ ਬੇਸ ਤੇ ਆਇਡੈਂਟੀਫਾਈ ਕੀਤਾ ਫਿਰ।
ਜੀ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਫਾਟਕ ਤੇ ਰੁਕੇ ਕਿ ਪਹਿਲਾਂ ਵੀ ਇੱਕ ਇੱਕ ਦੂਜੇ ਨੂੰ ਇਹ ਜਾਣਦੇ, ਕੁਛ ਇਦਾਂ ਦੀ ਹਜੇ ਤਫਤੀਸ਼ ਤੇ ਨਹੀਂ ਬਾਹਰ?
ਨਾ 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 ਨਾ, ਅਚਾਨਕ ਜਾਣਕਾਰੀ ਕੋਈ ਨਹੀਂ ਹੈਗੀ ਤਿੰਨਾਂ ਦੀ ਆਪਸ ਚ, ਜਿਹੜੇ ਇੰਜਰਡ ਨੇ ਉਹਨਾਂ ਦੀ ਤੇ ਇਹਨਾਂ ਦੀ ਕੋਈ ਜਾਣਕਾਰੀ ਨਹੀਂ ਹੈਗੀ ਪ੍ਰੀਵੀਅਸ ਕਿਸੇ ਤਰ੍ਹਾਂ ਦੀ।
ਜੀ। ਤੇ ਜਿਹਦੇ ਖਿਲਾਫ ਆਰਮ ਐਕਟ ਦੇ ਤਹਿਤ ਕੇਸ ਰਜਿਸਟਰਡ ਹੋਇਆ, ਉਹ ਕਥਿਤ ਦੋਸ਼ੀ ਦਾ ਕੀ ਨਾਮ ਜੀ ਕੁਛ?
ਹਾਂਜੀ ਹਾਂਜੀ। ਉਹਦਾ ਨਾਂ ਇਸ਼ੂ ਹੈਗਾ ਜੀ, ਇਸ਼ੂ ਮੁੰਡਾ।
ਜੀ ਜੀ, ਜਿਹੜਾ ਫਾਈਨੈਂਸ ਦਾ ਕੰਮ ਕਰਦਾ ਜੀ?
ਹਾਂਜੀ, ਫਾਈਨੈਂਸ ਦਾ ਕੰਮ ਕਰਦਾ ਇਹੀ ਹੈ।
ਇਹ ਦੋਨੇ ਇੱਕ ਦੂਜੇ ਦੇ ਵਾਕਫ ਹੈ, ਜਿਹੜਾ ਇੱਕ ਤੇ ਹੈਗਾ ਸੁਨੀਲ?
ਹਾਂ, ਇਹ ਤਾਂ ਜਾਣਕਾਰ ਨਾ ਆਪਸ ਦੋਸਤ ਮਿੱਤਰ।
ਦੋਸਤ ਮਿੱਤਰ ਹੀ ਹੈ ਜੀ।
ਸਾਰੇ ਇਕੱਠੇ ਸੀਗੇ। ਠੀਕ ਹੈ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ, thank you ਜੀ। ਹਰਿਆਣਾ ਪੁਲਿਸ ਨੇ ਕੈਥਲ ਵਿੱਚ ਪਿਛਲੇ ਦਿਨੀ ਕਥਿਤ ਖਾਲਿਸਤਾਨੀ ਦੱਸ ਕੇ ਇੱਕ ਸਿੱਖ ਕਾਰੋਬਾਰ ਦੀ ਕੁੱਟ ਮਾਰ ਕਰਨ ਦੇ ਮਸਲੇ ਦੇ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਖੁਦ ਤੁਸੀਂ ਸੁਣਿਆ ਕਿ ਡੀਐਸਪੀ ਗੁਰਵਿੰਦਰ ਸਿੰਘ ਹੋਣਾ ਦੱਸਿਆ, ਇਸ ਘਟਨਾ ਮਗਰੋਂ ਕੈਥਲ ਪੁਲਿਸ ਨੇ ਇੱਕ 5 ਮੈਂਬਰੀ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ। sp kaithal ਜਿਹੜੇ ਉਹਨਾਂ ਵੱਲੋਂ ਇੱਕ ਟੀਮ ਬਣਾਈ ਜਾਂਦੀ ਹੈ ਉਪਾਸਨਾ ਜਾਦਵ ਵੱਲੋਂ, ਉਸ ਟੀਮ ਦੀ ਅਗਵਾਈ ਡੀਐਸਪੀ ਗੁਰਵਿੰਦਰ ਸਿੰਘ ਹੋਣੀ ਕਰਦੇ ਨੇ ਤੇ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਈਸ਼ੂ ਵਾਸੀ ਪਿੰਡ ਸਿੰਘਵਾਲ ਜੀਂਦ ਅਤੇ ਸੁਨੀਲ ਵਾਸੀ ਪਿੰਡ ਸ਼ੇਰਗੜ੍ਹ ਵਜੋਂ ਹੋਈ ਹੈ। ਇਹਨਾਂ ਦੋਨਾਂ ਮੁਲਜ਼ਮਾਂ ਦੀ ਉਮਰ 30 ਸਾਲ ਦੇ ਕਰੀਬ ਹੈ ਅਤੇ ਉਹਨਾਂ ਨੂੰ ਜੀਂਦ ਜ਼ਿਲ੍ਹੇ ਦੇ ਪੈਂਦੇ ਪਿੰਡ ਪੈਗਾ ਤੋਂ ਗ੍ਰਿਫਤਾਰ ਕੀਤਾ ਗਿਆ। ਈਸ਼ੂ ਇੱਕ ਫਾਈਨੈਂਸ ਕੰਪਨੀ ਵਿੱਚ ਕੰਮ ਕਰਦਾ, ਜਦਕਿ ਸੁਨੀਲ ਟੈਕਸੀ ਡਰਾਈਵਰ ਹੈ। ਇਹਨਾਂ ਵਿੱਚੋਂ ਇੱਕ ਦਾ ਪੁਰਾਣਾ ਕ੍ਰਾਈਮ ਰਿਕਾਰਡ ਵੀ ਬੋਲਦਾ ਕਿ ਜਦੋਂ ਉਹਨਾਂ ਦੇ ਉੱਪਰ ਆਰਮਡ ਐਕਟ ਦੇ ਤਹਿਤ ਵੀ ਕੇਸ ਰਜਿਸਟਰਡ ਨੇ। ਹੁਣ ਅਸੀਂ ਉਹ ਪੱਖ ਵੀ ਸੁਣਾਉਂਦੇ ਆ ਜਿਹੜਾ ਸਿੱਖ ਕਾਰੋਬਾਰੀ ਸੁਖਵਿੰਦਰ ਸਿੰਘ ਹੋਣਾ ਦੱਸਿਆ ਸੀ ਕਿ ਉਹ ਆਪਣੇ ਦੁਕਾਨ ਬੰਦ ਕਰਕੇ ਘਰ ਨੂੰ ਜਾ ਰਹੇ ਸੀ ਤੇ ਰਾਸਤੇ ਦੇ ਵਿੱਚ ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ। ਸੁਖਵਿੰਦਰ ਸਿੰਘ ਜੀ, ਮੈਨੂੰ ਦੱਸਿਓ, ਆਪਾਂ ਹਰਿਆਣੇ ਦੇ ਕਿਸ ਪਿੰਡ ਦੇ ਰਹਿਣ ਵਾਲੇ, ਕਿਹੜੇ ਜ਼ਿਲ੍ਹੇ ਦੇ ਨੇ ਤੇ ਜੋ ਤੁਹਾਡੇ ਨਾਲ ਕੱਲ ਵਾਰਦਾਤ ਵਾਪਰੀ ਆ ਉਹ ਕਿੱਥੇ ਵਾਪਰੀ ਆ ਤੇ ਕਿਉਂ ਵਾਪਰੀ ਆ ਤੇ ਕੌਣ ਲੋਕ ਸੀ?
ਸਰ, ਮੈਂ ਆਪਣਾ ਕਰਨਾਲ ਰੋਡ ਤੇ ਮੇਰਾ ਸ਼ੋਰੂਮ ਹੈ ਫਰਨੀਚਰ ਦਾ।
ਜੀ।
ਤੇ ਹੁੱਡਾ 19 ਸੈਕਟਰ ਪਾਰਟ 1 ਮੇਰਾ ਘਰ ਹੈ।
ਜੀ।
ਤੇ ਸਰ, ਮੈਂ ਆਪਣੇ ਸ਼ੋਰੂਮ ਤੋਂ ਘਰ ਦੀ ਤਰਫ ਜਾ ਰਿਹਾ ਹਾਂ ਰਾਤ ਦੇ ਤਕਰੀਬਨ 10 ਵਜੇ ਤੋਂ 10 ਵਜੇ ਦੀ ਗੱਲ ਹੈ।
ਜੀ।
ਤੇ ਫਾਟਕ ਬੰਦ ਸੀ ਤੇ ਦੋ ਬੰਦੇ ਸਨ, ਲਾ ਲਾ 25 30 ਸਾਲ ਦੇ ਮੁੰਡੇ ਲਾ ਲਓ।
ਜੀ।
ਤੇ ਮੈਂ ਆਪਣੀ ਸਕੂਲ ਫਾਟਕ ਦੇ ਕੋਲ ਖੜੀ ਕਰਤੀ, ਉਹਨਾਂ ਨੇ ਮੇਰੇ ਪਿੱਛੇ ਮੇਰੀ ਸਾਈਡ 'ਤੇ ਖੜੀ ਕਰ ਲਈ।
ਜੀ।
ਤੇ ਉਹ ਜਦੋਂ ਹੀ ਉਹ ਫਾਟਕ ਖੁੱਲਣ ਲੱਗਾ ਤੇ ਉਹਨਾਂ ਨੇ ਮੈਨੂੰ ਕਿਹਾ, "ਖਾਲਿਸਤਾਨ, ਖਾਲਿਸਤਾਨੀ ਜਲਦੀ ਨਿਕਾਲ ਲੈ।"
ਜੀ।
ਹਾਂ ਓਏ ਬਈ, ਤੂੰ ਗਲਤ ਸ਼ਬਦ ਦਾ ਪ੍ਰਯੋਗ ਕਿਉਂ ਕਰ ਰਿਹਾ ਹੈ?
ਹੂੰ।
ਹੈਂ?
ਹੂੰ।
ਉਸ ਤੋਂ ਬਾਅਦ ਚਲੋ ਫਾਟਕ ਖੁੱਲਿਆ, ਸਾਡੀ ਉੱਥੇ ਥੋੜੀ ਬਹਿਸ ਵਸਾਈ ਹੋ ਗਈ। ਅਨ ਖਾਲਿਸਤਾਨੀ ਭੈਣ ਤੋਂ ਗਾਲੀਆਂ ਦੇ ਕੱਢਣਾ ਵੀ ਖਾਲਿਸਤਾਨੀ ਤੁਮ ਤੋਂ ਬਈ ਗੋਲ ਤੂੰ, ਕਿਉਂਕਿ ਮੈਂ ਗੋਲ ਪ੍ਰੇਰਨਾ ਬੰਨਾ।
ਹੂੰ। ਹੂੰ। ਹੂੰ।
ਅੱਛਾ, ਉਸ ਤੋਂ ਬਾਅਦ ਜਦੋਂ ਗੱਡੀ ਚਲੀ ਗਈ ਤੇ ਉਹਨਾਂ ਨੇ ਫੇਰ ਮੈਨੂੰ ਇੱਕ ਖਾਲਿਸਤਾਨ ਦਾ ਪ੍ਰਯੋਗ ਕੀਤਾ। ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਮੇਰੇ ਤੇ ਅੱਗੇ ਗੱਡੀ ਲਾ ਕੇ ਨਾ, ਮੋਟਰਸਾਈਕਲ ਅੱਗੇ ਗੱਡੀ ਲਾ ਕੇ, ਮੈਂ ਸਕੂਲੋਂ ਕੋਲ ਮੋਟਰਸਾਈਕਲ ਸੀ ਤੇ ਉਹਨਾਂ ਇੱਕ ਬੰਦਾ ਉਤਰਿਆ ਤੇ ਮੇਰੇ ਨਾਲ ਹੱਥਾਪਾਈ ਸ਼ੁਰੂ ਕਰ ਦਿੱਤੀ।
ਹੂੰ। ਜੀ।
ਚਲੋ ਹਾਂ, ਸਾਡੀ ਹੱਥਾਪਾਈ ਹੋਈ, ਉਹਨੂੰ ਮੈਂ ਮਾਰੇ, ਉਹਨੇ ਮੇਰੇ ਮਾਰੀ, ਨਾ ਤੀਜਾ ਬੰਦਾ ਨੇ ਕੋਲ ਪਈ ਇੱਕ ਸੀ, ਉਹ ਮੇਰੇ ਉਹਨੇ ਮਾਰੀ ਸਿਰ ਦੇ ਵਿੱਚ ਚਾਰ ਪੰਜ ਇੱਟਾਂ ਮਾਰੀਆਂ।
ਜੀ। ਜੀ।
ਉਸ ਤੋਂ ਬਾਅਦ ਕੀ ਹੁੰਦਾ ਕਿ ਮੈਂ ਥੱਲੇ ਬੰਨਾ ਤੇ ਉਹ ਬੰਦੇ ਕਹਿੰਦੇ ਨੇ ਇਹਨੂੰ ਮਾਰ ਦਿਓ ਵੀ ਸਾਡੇ ਤੇ ਕੇਸ ਪਹਿਲਾਂ ਭੁਗਤੇ ਹੋਏ ਆ ਤੇ ਇੱਕ ਹੋਰ ਭੁਗਤ ਲਾਂਗੇ।
ਜੀ।
ਤੇ ਉਸ ਤੋਂ ਬਾਅਦ ਕਹਿੰਦੇ ਨੇ ਇਹਨਾਂ ਨੂੰ ਖਾਲਿਸਤਾਨੀ ਨੂੰ 84 ਕਰਾ ਦੇਣ, 84। ਆਹ ਗੱਲ ਹੋਈ, ਆਹ ਗੱਲ ਹੋਈ।
ਜੀ ਜੀ।
ਹਾਂਜੀ ਬਸ।
ਤੇ ਇਹ ਉਹ ਕਾਰ ਤੇ ਸੀ ਜੀ?
ਨਹੀਂ ਸਰ, ਉਹ ਬਾਈਕ ਤੇ ਸੀ, ਸਪਲੈਂਡਰ ਸੀ ਮੇਰੇ ਖਿਆਲ।
ਦੋ ਜਣੇ ਕਿ ਤਿੰਨ ਜਣੇ ਸੀ ਜੀ?
ਉਹ ਸਰ ਦੋ ਜਣੇ ਸੀ।
ਅੱਛਾ ਜੀ। ਤੇ ਉਹ ਤੁਹਾਡੀ ਪਛਾਣ 'ਚ ਨੇ ਕਿ ਕੋਈ ਬਾਹਰਲੇ ਉੱਪਰੇ ਸੀ ਜੀ?
ਹਾਂਜੀ ਸਰ, ਪਹਿਚਾਣ ਫਿਰ ਤੇ ਕਾਰਵਾਈ ਹੋ ਜਾਂਦੀ, ਪਹਿਚਾਣ ਚ ਨਹੀਂ ਆ।
ਅੱਛਾ ਜੀ।
ਹਾਂ, ਉਹ ਤਾਂ ਬਸ ਜਿਹਨੂੰ ਇਹੋ ਜਿਹੇ ਬੰਦੇ ਜਿਹੜਾ ਭਾਈਚਾਰੇ ਦਾ, ਹਿੰਦੂ ਸਿੱਖ ਭਾਈਚਾਰਾ ਆਪਣਾ ਸਾਡੇ ਬੁਲਾਣਾ ਨਾ ਉਹ ਲੋਕ ਨੇ ਉਹਨਾਂ ਤੋਂ।
ਜੀ। ਤੇ ਹੁਣ ਤੁਸੀਂ ਫਿਰ ਰਾਤ ਪੁਲਿਸ ਨੂੰ ਕੰਪਲੇਂਟ ਦਿੱਤੀ, ਕੋਈ ਪਰਚਾ ਦਰਜ ਹੋ ਗਿਆ ਜੀ?
ਹਾਂਜੀ ਸਰ, ਰਾਤੀ ਮੈਨੂੰ ਸੱਚਾ ਗਾਣ ਮੇਰੇ ਕੋਲ ਹੈ ਨਹੀਂ ਸੀ ਤੇ ਮੇਰੇ ਕੋਲ ਕੋਈ ਅਣਜਾਣ ਦਾ ਮੁੰਡਾ ਸੀ ਤੇ ਉਹਨੇ ਸਾਰਾ ਕੁਝ ਕਰਵਾ ਲਿਆ, ਕੰਪਲੇਂਟ ਕਰਵਾਤੀ ਸੀ ਤੇ ਉਸ ਵੀ ਆ ਗਈ, ਤਿੰਨ ਗੱਡੀਆਂ ਆ ਗਈ ਸੀ, ਮੈਨੂੰ ਇੱਥੇ ਐਡਮਿਟ ਕਰਾ ਗਿਆ।
ਜੀ।
ਤੇ ਉਸ ਤੋਂ ਬਾਅਦ ਸਰ ਹੁਣ ਤੁਹਾਡੇ ਫੋਨ ਆਉਣ ਤੋਂ ਪਹਿਲਾਂ ਉਹਨਾਂ ਨੇ ਦਰਖਾਸਤ ਲਿਖੀ ਮੇਰੀ, ਮੇਰੇ ਬਿਆਨ ਲੈ ਕੇ ਗਏ।
ਜੀ।
ਹਾਂਜੀ।
ਤੇ ਮਹਿਸੂਸ ਕਰਦੇ ਕਿ ਉਹ ਪਹਿਲਾਂ ਵੀ ਕਦੀ ਇੱਦਾਂ ਵਾਪਰਿਆ ਤੁਹਾਨੂੰ ਘੇਰ ਕੇ, ਔਰ ਤੁਸੀਂ ਸਰਦਾਰ ਹੋ ਤੇ ਫਿਰ ਤੁਹਾਨੂੰ ਖਾਲਿਸਤਾਨੀ ਕਿਹਾ ਗਿਆ, ਕੀ ਸਮਝਦੇ ਹੋ?
ਨਹੀਂ ਸਰ, ਇੱਕ ਵਾਰੀ ਪਹਿਲਾਂ ਵੀ ਇੱਕ ਬੰਦਾ ਸੀ, ਇੱਕ ਡਰਾਈਵਰ ਸੀ, ਉਹ ਵੀ ਜਿਵੇਂ ਉਹ ਸਰਦਾਰਾਂ ਨੂੰ ਜਿੰਨਾ ਵੇਖਦਾ ਖਾਲੇ ਆਪਣਾ ਕਿਸਾਨਾਂ ਨੂੰ ਖਾਲਿਸਤਾਨ, ਮੈਂ ਉਹਨੂੰ ਕਿਹਾ ਤੂੰ ਐਵੇਂ ਬਈ ਹਰ ਇੱਕ ਚੀਜ਼ ਨੂੰ ਤੂੰ ਖਾਲਿਸਤਾਨ ਦੇ ਉਹਨਾਂ ਰਾਜਪੂਤ ਹੈ। ਉਹਨਾਂ ਨਾਲ ਸਗੋਂ ਮੇਰੀ 2-3 ਸਾਲ ਪਹਿਲਾਂ ਲੜਾਈ ਹੋਈ ਸੀ।
ਹੂੰ
ਉਹ ਬੰਦਾ ਕਿਸੇ ਮੰਤਰੀ ਦਾ ਡਰਾਈਵਰ ਸੀ ਬੀਜੇਪੀ ਦੇ, ਤੇ ਚਲੋ ਉਹ ਤੇ ਆਪਾਂ ਉਹਨਾਂ ਨੂੰ ਨਿਬੜ ਗਏ ਸੀ।
ਹੂੰ ਹੂੰ।
ਹੁਣ ਇਹ ਜਿਹੜੇ ਬੰਦੇ ਸੀ ਇਹ ਪਤਾ ਨਹੀਂ ਕੌਣ ਸਨ ਕੌਣ ਨਹੀਂ ਸਨ। ਇਹ ਜਿਹਨੂੰ ਕਿ ਸਰਦਾਰ ਕਹਿੰਦੇ ਨੇ ਉਹਨੂੰ ਹੀ ਗੋਲ ਪੱਗ ਵਾਲੇ ਨੂੰ ਖਾਲਿਸਤਾਨੀ ਕਹਿਣਾ ਸ਼ੁਰੂ ਕਰ ਦਿੰਦੇ ਨੇ।
ਨਹੀਂ, ਜਿਵੇਂ ਬੀਤੇ ਦਿਨ ਹੀ kangana ranaut ਨੇ ਪੰਗਾ ਪਾਇਆ ਹੈਗਾ ਕਿ ਉਹ ਕਹਿੰਦੇ ਕਿ ਪੰਜਾਬ 'ਚ ਖਾਲਿਸਤਾਨ ਵੱਧ ਰਿਹਾ ਜੀ, ਅੱਤਵਾਦੀ ਨੇ, ਪਰ ਤੁਸੀਂ ਤੇ ਹਰਿਆਣੇ ਦੇ ਵਿੱਚ ਹੋ, ਹਰਿਆਣੇ ਦੇ ਵਿੱਚ ਜੇ ਸਿੱਖਾਂ ਦੇ ਨਾਲ ਇੱਦਾਂ ਹੋ ਰਹੀ ਹੈ ਤਾਂ ਬਹੁਤ ਮਾੜੀ ਗੱਲ ਹੈ।
ਬਸ ਇਹ ਤੇ ਹੈ ਹੀ ਜੀ,
ਹੂੰ।
ਇਹ ਕਿਤੇ ਨਾ ਕਿਤੇ ਮਾਹੌਲ ਨੂੰ ਖਰਾਬ ਕੀਤਾ ਜਾ ਰਿਹਾ ਨਾ ਹੁਣ।
ਜੀ। ਤੇ ਤੁਸੀਂ ਹੁਣ ਕੋਈ ਜਿਹੜੀ ਇੱਥੇ ਕੋਈ ਸਿੱਖ ਜਥੇਬੰਦੀ ਆ ਉਹਦੇ ਨਾਲ ਇਲਾਕੇ ਦੇ ਐਸਐਸਪੀ ਜਾਂ ਡੀਐਸਪੀ ਨੂੰ ਮਿਲ ਰਹੇ ਹੋ ਜਾਂ ਕਿਸੇ ਬੀਜੇਪੀ ਦੇ ਐਮਐਲਏ ਨੂੰ?
ਹਾਂਜੀ। ਨਹੀਂ ਸਰ, ਸਿਰਫ ਇੱਕ ਮਨੋਜ ਉਹਨਾਂ ਦਾ ਫੋਨ ਆਇਆ ਸੀ ਮੇਰੇ ਕੋਲ, ਆਂਦਾ ਸੀ ਨਾ ਤੁਹਾਡੇ ਖੜੇ ਆ, ਤੇ ਇੱਕ ਆਪਣਾ ਮਾਨ ਸਾਹਿਬ ਦੀ ਪਾਰਟੀ ਕਰਨਾਲ ਤੋਂ ਵੀਰ ਸਾਹਿਬ ਨੇ, ਉਹਨਾਂ ਦਾ ਫੋਨ, ਹਰਜੀਤ ਸਿੰਘ ਵੀਰਕ ਜੀ, ਉਹਨਾਂ ਦਾ ਫੋਨ ਮੇਰੇ ਕੋਲ ਜ਼ਰੂਰ ਆਇਆ।
ਜੀ।
ਹਾਂਜੀ।
ਤੇ ਉਹ ਰਾਸਤੇ 'ਚ ਕੋਈ ਨਾ ਕੋਈ ਕੈਮਰੇ ਕੂਮਰੇ ਤੇ ਲੱਗੇ ਹੋਣੇ, ਪੁਲਿਸ ਨੇ ਜੇ ਸੀਸੀਟੀਵੀ ਫੁਟੇਜ ਦੇਖੀ ਨਹੀਂ ਜੀ?
ਉਹ ਹੁਣ ਦੇਖੋ ਜੀ, ਹੁਣ ਪੁਲਿਸ ਆਪਣੀ ਕੀ ਕਾਰਵਾਈ ਕਰਦੀ ਹੈ। ਹੁਣ ਆਪਣਾ ਬਿਆਨ ਲੈ ਗਈ ਹੈ, 10-15 ਮਿੰਟ ਹੋ ਗਏ ਨੇ।
ਜੀ।
ਤੇ ਉਹ ਹੁਣ ਉਹ ਇਹਨਾਂ ਦੇ ਹੱਥ ਨਾਲ ਕਰਨਾ ਨਾ ਕਰਨਾ।
ਜੀ।
ਜੀ, ਤੇ ਤੁਸੀਂ ਡੇਲੀ ਇਸ ਟਾਈਮ ਹੀ ਜਾਂਦੇ ਸੀ ਦੁਕਾਨ ਬੰਦ ਕਰਕੇ ਜੀ?
ਹਾਂਜੀ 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 ਸਰ, ਇਸ ਟਾਈਮ ਜਾਏ 9:30 ਵੀ ਤੁਰ ਜੀਦਾ, 10 ਵੀ ਤੁਰ ਜੀਦਾ, ਬਸ 10 ਤੋਂ ਪਹਿਲਾਂ ਤੁਰ ਜੀਦਾ 5-7 ਮਿੰਟ। ਕਈ ਵਾਰੀ ਪਹਿਲਾਂ ਗੁਰੂ ਘਰ ਵੀ ਤੁਰ ਜੀਦਾ, ਸਾਡੇ ਇੱਥੇ ਅੰਨੇ ਸਾਹਿਬ ਗੁਰਦੁਆਰੇ ਵਾਸਤੇ ਤੋਂ 9 ਵਜੇ ਦੁਕਾਨ ਦਾ ਨਾਮ ਜਪ ਕੇ ਫਿਰ ਆਪਣਾ ਸ਼ੋਰੂਮ ਤੋਂ ਆਪਣਾ ਪਾਣੀ ਪੂਣੀ ਦੁੱਧ ਦੱਧ ਖੜਦੇ ਘਰ ਵਾਸਤੇ।
ਤੇ ਜ਼ਿਲ੍ਹਾ ਕਿਹੜਾ ਤੁਹਾਨੂੰ ਪੈਂਦਾ ਹੈਗਾ ਜੀ?
ਇਹ ਜ਼ਿਲ੍ਹਾ ਕੈਥਲ ਹੈ ਜੀ।
ਅੱਛਾ, ਕੈਥਲ। ਪਿੰਡ ਤੁਹਾਡਾ ਹੈਗਾ ਵਾ ਬਾਲੂ ਬੂਟਾ ਕੀ?
ਹਾਂਜੀ, ਬਾਲੂ ਬਾਤਾ ਪਿੰਡ ਹੈ, ਬਾਲੂ ਬਾਤਾ।
ਬਾਲੂ ਬਾਟਾ ਪਿੰਡ ਹੈ ਜੀ।
ਹਾਂਜੀ, ਬਾਤਾ ਕਦੀ ਕਲੈਤ ਸੁਣਿਆ ਹੋਏ, ਨਰਵਾਣਾ ਸੁਣਿਆ ਹੋਏ ਤੁਸੀਂ?
ਜੀ ਜੀ ਜੀ।
ਹਾਂ, ਇਹਨਾਂ ਲਾਗੇ ਹੈ।
ਤੇ ਦੁਕਾਨ ਤੋਂ ਘਰ ਕਿੰਨੀ ਕੁ ਦੂਰ ਹੈਗਾ ਜੀ ਤੁਹਾਡਾ?
ਲਗਭਗ 2 ਕਿਲੋਮੀਟਰ ਦੇ ਕੋਲ ਹੈ ਜੀ।
ਜੀ। ਤੇ ਉਹਨਾਂ ਦਾ ਕੋਈ ਮੋਟਰਸਾਈਕਲ ਦਾ ਨੰਬਰ ਤਾਂ ਨਹੀਂ ਕੋਈ ਤੁਸੀਂ ਨੋਟ ਕਰ ਪਾਏ?
ਸਰ, ਤਾਂ ਮੇਰੇ ਤੇ ਸੱਟਾਂ ਵੱਜ ਗਈਆਂ ਸੀ, ਹਨੇਰਾ ਬਹੁਤ ਸੀ ਤੇ HR 32 B ਹੀ ਰਿਪੋਰਟ ਹੋ ਗਿਆ ਲਿਖਤਾ ਮੈਨੂੰ ਉਹ ਵੇਖਿਆ ਜਿਹੜਾ ਬੰਦੇ ਨੇ ਮੈਨੂੰ ਛਡਾਇਆ ਸੀ।
ਜੀ
ਹਾਂਜੀ।
ਜੀ। ਤੇ ਹੁਣ ਅਕਸਰ ਤੁਸੀਂ ਇਕੱਲੇ ਜਾਂਦੇ ਹੁੰਦੇ ਕਿ ਨਾਲ ਵੀ ਕੋਈ ਹੁੰਦਾ ਰਿਹਾ ਕਿ ਕੱਲ੍ਹ ਹੀ ਇਕੱਲੇ ਸੀ ਜੀ?
ਨਹੀਂ, ਮੈਂ ਇਕੱਲੇ ਜਾਣਾ ਵੀਰ ਜੀ, ਕਿਉਂਕਿ ਐਸਾ ਮੈਂ ਘਰ ਦੇ ਘਰ ਹੀ ਹੁੰਦੇ, ਬੱਚੇ ਨੇ ਛੋਟੇ ਛੋਟੇ, ਘਰ ਹੀ ਹੁੰਦੇ ਨੇ।
ਜੀ।
ਹਾਂਜੀ ਹਾਂਜੀ।
ਤੇ ਦੂਜਾ ਕਿਸੇ ਰਾਹਗੀਰ ਨੇ ਛਡਾਇਆ ਨਹੀਂ ਫਿਰ ਤੁਹਾਨੂੰ ਜੀ?
ਨਹੀਂ ਛਡਾਇਆ ਵੀਰ ਜੀ, ਉਹ ਤੇ ਜਾਨੋਂ ਮਾਰ ਦੇਣਾ ਸੀ ਜੇ ਨਾ ਚਾਹੁੰਦੇ।
ਜੀ।
ਉਹਨਾਂ ਦਾ ਇਰਾਦਾ ਹੀ ਜਾਨੋਂ ਮਾਰਨ ਸੀ।
ਜੀ। ਤੇ ਛਡਾਉਣ ਵਾਲੇ ਕੌਣ ਸੀ ਜੀ?
ਉੱਥੋਂ ਸੀ ਇੱਕ ਮੁੰਡਾ, ਇਹ ਰਾਤੂ ਨਾਮ ਦਾ, ਉਹ ਮੁੰਡਾ ਸੀ, ਉਹਨੇ ਛਡਾਇਆ।
ਉਹ ਵੀ ਸਰਦਾਰ ਭਰਾ ਸੀ?
ਨਹੀਂ, ਉਹ ਆਪਣਾ ਜਾਟ ਭਰਾ ਸੀ।
ਅੱਛਾ, ਜਾਟ ਭਰਾ ਸੀ। ਚਲੋ ਜੀ, ਤੇ ਹੁਣ ਤੁਹਾਨੂੰ ਲੱਗਦਾ ਕਿ ਤੁਹਾਨੂੰ ਇਨਸਾਫ ਮਿਲੂਗਾ, ਪੁਲਿਸ ਇਨਸਾਫ ਦੇਵੇਗੀ ਜੀ?
ਦੇਖੋ ਜੀ, ਉਹ ਤੇ ਉਹਨਾਂ ਦੇ ਹੱਥ ਤੇ ਹੁਣ, ਅਸੀਂ ਤਾਂ ਆਪਣਾ ਜਿਹੜਾ ਕੰਮ ਕਰਨਾ ਸੀ ਕਰ ਦਿੱਤਾ ਹੈ।
ਜੀ।
ਆਹ ਬਿਆਨ ਦੇਣੇ ਦੇ ਦਿੱਤੇ ਨੇ। ਹਾਂਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਸੀਂ ਆਪ ਸੁਣਿਆ ਪਹਿਲਾਂ ਡੀਐਸਪੀ ਦਾ ਪੱਖ, ਉਸ ਤੋਂ ਬਾਅਦ ਪੀੜਤ ਦਾ ਪੱਖ। ਲੇਕਿਨ ਹਰਿਆਣਾ ਸਰਕਾਰ ਵਾਸਤੇ ਇਹ ਚੰਗੀ ਗੱਲ ਹੈ ਕਿ ਉਹਨਾਂ ਨੇ ਟਾਈਮ ਰਹਿੰਦਿਆਂ ਹੀ ਇੱਕ SIT team ਦਾ ਗਠਨ ਕਰ ਦਿੱਤਾ ਗਿਆ। ਐਸਪੀ ਉਪਾਸ਼ਨਾ ਜਿਹੜੇ ਜਾਦਵ ਨੇ ਕੈਥਲ ਦੇ, ਡੀਐਸਪੀ gurvinder singh ਦੀ ਅਗਵਾਈ 'ਚ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਜਾਂਦਾ ਹੈ, ਜਾਂਚ ਕਮੇਟੀ ਦਾ, ਤੇ ਜਿਹੜੇ ਕਥਿਤ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਰਿਮਾਂਡ ਲਏਗੀ ਕਿ ਕੀ ਇਹਨਾਂ ਦੋਨਾਂ ਦੇ ਆਪਸੀ ਕਦੋਂ ਦੀ ਦੋਸਤੀ ਔਰ ਕੀ ਪੁਰਾਣਾ ਕੋਈ ਅਪਰਾਧਿਕ ਰਿਕਾਰਡ ਵੀ ਆ। ਲੇਕਿਨ ਅਗਰ ਅਜਿਹੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਗਿਆ, ਸਿੱਖ ਕੌਮ ਜਿਹੜੇ ਪੰਜਾਬ ਤੋਂ ਬਾਹਰ ਵਸਦੇ, ਅਗਰ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਇੱਦਾਂ ਹੀ ਉਹਨਾਂ ਦੇ ਨਾਲ ਕੁੱਟਮਾਰ ਹੁੰਦੀ ਰਹੀ ਤਾਂ ਲਾਜ਼ਮੀ ਤੌਰ ਤੇ ਮਾੜੀ ਗੱਲ। ਉੱਥੋਂ ਦੀਆਂ ਸਰਕਾਰਾਂ ਨੂੰ ਕਾਨੂੰਨ ਵਿਵਸਥਾ ਬਣਾ ਕੇ ਰੱਖਣ ਨੂੰ ਲੈ ਕੇ ਪਹਿਲ ਕਦਮੀ ਕਰਨੀ ਚਾਹੀਦੀ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।